जलेबी तो हमारी पहली बात तो ये शुद्ध घी में बनती है, ठीक है जी, और ये बनती है उड़द की दाल की, पीठी की बनती है। बहुत करारी होती है। अगर आप आज लेके जा रहे हैं इसको, आप चार दिन के बाद भी खाओगे तो वैसी की वैसी रहेगी। जलेबी तो हमारी कनाडा तक जाती है।
ਓਕੇ।
हाँ, लोकल तो बिकती बिकती है, बाहर बहुत जाती है।
की जलेबी जो है वो देसी घी में बनी होती है और साफ़ सुथरी बनी होती है।
ਆਈ ਜੀ, ਮਤਲਬ ਕਿ ਜਲੇਬੀ ਦਾ ਟੇਸਟ ਔਰ ਜਲੇਬੀ ਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਹੈ।
इसलिए इनकी जलेबी का स्वाद ही बहुत अलग होता है।
ਅਤੇ ਦੇਸੀ ਘਿਓ ਦੀ, ਪਿਓਰ ਦੇਸੀ ਘਿਓ ਦੀ ਬਣੀ ਹੁੰਦੀ ਹੈ, ਐਨ ਸਾਫ਼ ਸੁਥਰੀ।
ਅਸੀਂ ਭਾਜੀ ਇੱਕ ਸਮੋਸੇ ਤੇ ਜਲੇਬੀਆਂ ਮੇਨ ਲੈਣ ਆਉਂਦੇ ਹਾਂ ਇੱਥੇ, ਸਪੈਸ਼ਲ ਆਉਂਦੇ ਹਾਂ ਅਸੀਂ ਉਰੇ। ਜਲੇਬੀ ਦੇ ਬਾਰੇ ਇਹ ਹੈ ਕਿ ਚੀਜ਼ ਹੈਗੀ ਏ ਕਲਾਸ, ਜਿੱਦਾਂ ਦਾ ਰੇਟ ਉੱਦਾਂ ਦੀ ਚੀਜ਼। ਯਾਨੀ ਕਿ ਅਸਲੀ ਜੇ ਕੁਆਲਿਟੀ ਲੈਣੀ ਹੈ ਤਾਂ ਪੂਰ ਇਹੀ ਹੈ, ਕੁਆਲਿਟੀ ਵੀ ਸਿਰੇ ਦੀ ਹੈ, ਰੇਟ ਵੀ ਸਿਰੇ ਦਾ।
ਜਲੇਬੀਆਂ ਤਾਂ ਤੁਸੀਂ ਬਹੁਤ ਖਾਧੀਆਂ ਹੋਣਗੀਆਂ, ਪਰ ਅੱਜ ਤੁਹਾਨੂੰ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਚੱਲਦੇ ਹਾਂ ਜਿੱਥੇ ਦੀ ਜਲੇਬੀ ਦਾ ਸਵਾਦ ਇਸ ਤਰ੍ਹਾਂ ਦਾ ਹੈ ਕਿ ਲੁਧਿਆਣੇ ਤੋਂ ਲੋਕੀ ਬੜੀ ਦੂਰੋਂ ਦੂਰੋਂ ਉਹਨਾਂ ਦੀਆਂ ਜਲੇਬੀਆਂ ਖਾਣ ਆਉਂਦੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ charcha tv. ਜਲੇਬੀ ਜਿਹੜੀ ਤੁਸੀਂ ਨਾਰਮਲ ਆਮ ਤੌਰ ਤੇ ਪੰਜਾਹ ਸੱਠ ਰੁਪਏ ਕਿਲੋ ਜਾਂ ਅੱਸੀ ਰੁਪਏ ਕਿਲੋ ਜਾਂ ਸੌ ਰੁਪਏ ਕਿਲੋ ਖਾਧੀ ਹੋਏਗੀ, ਇਹਨਾਂ ਦਾ ਰੇਟ ਸੁਣ ਕੇ ਵੀ ਤੁਹਾਨੂੰ ਇੱਕ ਬਹੁਤ ਗਹਿਰਾ ਝਟਕਾ ਲੱਗੇਗਾ, ਕਿਉਂਕਿ ਇਹਨਾਂ ਦੀ ਜਲੇਬੀ ਦੇ ਅਕੋਰਡਿੰਗ ਉਸ ਦਾ ਰੇਟ ਪੰਜ ਸੌ ਰੁਪਏ ਕਿਲੋ ਹੈ। ਗੱਲ ਕਰਦੇ ਹਾਂ ਇਹ ਜਲੇਬੀ ਦੇ ਵਿੱਚ ਕੀ ਇਹੋ ਜਿਹਾ ਮਿਲਾਉਂਦੇ ਨੇ ਕਿ ਇਹਨਾਂ ਦੀ ਜਲੇਬੀ ਨੂੰ ਖਾਣ ਲਈ ਦੂਰੋਂ ਦੂਰੋਂ ਲੋਕ ਇਹਨਾਂ ਦੀ ਦੁਕਾਨ ਤੇ ਆਉਂਦੇ ਨੇ। ਕਿਹੜੀ ਇਹੋ ਜਿਹੀ ਖਾਸੀਅਤ ਹੈ ਜਿਹੜੀ ਤੁਸੀਂ ਇੱਥੇ ਅ, ਜਲੇਬੀ ਇਹਨਾਂ ਦੀ ਖਾਣ ਆਏ ਹੋ?
क्योंकि इनकी जलेबी जो है वो देसी घी में बनी होती है और साफ़ सुथरी बनी होती है, इसलिए इनकी जलेबी का स्वाद ही बहुत अलग होता है। बाकी जो भी हलवाई बनाते हैं उनसे इनकी जलेबी का स्वाद ही बहुत अलग सा होता है। बहुत शानदार होती है जलेबी बनी हुई।
ਕ- ਕਿੰਨਾ ਚਿਰ ਹੋ ਗਿਆ ਤੁਸੀਂ ਇਹਨਾਂ ਦੀ ਬਣੀ ਨੂੰ?
जब से दुकान खुली तब से हम यहाँ पे आ रहे हैं।
ਆਈ ਜੀ, ਮਤਲਬ ਕਿ ਜਲੇਬੀ ਦਾ ਟੇਸਟ ਔਰ ਜਲੇਬੀ ਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਹੈ ਅਤੇ ਦੇਸੀ ਘਿਓ ਦੀ, ਪਿਓਰ ਦੇਸੀ ਘਿਓ ਦੀ ਬਣੀ ਹੁੰਦੀ ਹੈ, ਐਨ ਸਾਫ਼ ਸੁਥਰੀ।
ਹੂੰ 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 ਹੂੰ। ਰੇਟ ਵੀ ਇਹਨਾਂ ਦਾ ਬਹੁਤ ਜ਼ਿਆਦਾ, ਫਿਰ ਵੀ ਤੁਸੀਂ ਇਹਨਾਂ ਦੀ ਜਲੇਬੀ ਖਾਂਦੇ ਹੋ?
ਦੇਖੋ ਜੀ, ਅੱਜ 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 ਕੱਲ੍ਹ ਦਾ ਜਿਹੜਾ ਦੌਰ ਹੈ ਨਾ, ਆਹ ਰੇਟ ਦੇ ਉੱਤੇ ਨਹੀਂ, ਕੁਆਲਿਟੀ ਦੇ ਉੱਤੇ ਚੱਲਦਾ।
ਸਵਾਦ ਦੇ ਉੱਤੇ।
ਤੁਹਾਨੂੰ ਕੁਝ ਅੱਜ ਕੱਲ੍ਹ ਸਾਰਾ ਕੁਝ ਹੀ ਔਨਲਾਈਨ ਹੋ ਗਿਆ ਹੈ ਔਰ ਰੇਟ ਰੇਟ ਕੋਈ ਨਹੀਂ ਦੇਖਦਾ ਅੱਜ ਕੱਲ੍ਹ। ਬੱਚੇ ਵੀ ਨਹੀਂ ਰੇਟ ਦੇਖਦੇ, ਬੜੇ ਤਾਂ ਕੀ, ਬੱਚੇ ਵੀ ਨਹੀਂ ਦੇਖਦੇ। ਉਹ ਕਹਿੰਦੇ ਸਾਨੂੰ ਕੁਆਲਿਟੀ ਮਿਲਣੀ ਚਾਹੀਦੀ, ਖਾਣ 'ਚ ਮਜ਼ਾ ਆਉਣਾ ਚਾਹੀਦਾ, ਇੰਜੋਏ ਹੋਣਾ ਚਾਹੀਦਾ, ਰੇਟ ਦੀ ਕੋਈ ਚੱਕੀ।
ਕਿੰਨਾ ਚਿਰ ਹੋ ਗਿਆ ਇਹਨਾਂ ਦੀ ਜਲੇਬੀ ਖਾਂਦੇ ਨੂੰ?
ਇਹਦਾ ਜਦੋਂ ਇਹਦੀ ਦੁਕਾਨ ਖੁੱਲ੍ਹਿਆ ਤਾਂ ਸਾਡਾ ਤਾਂ ਲਿੰਕ ਇਹਨਾਂ ਨਾਲ ਇੱਕ ਹੀ ਇੱਕ ਤਰ੍ਹਾਂ ਦਾ ਯਾਰਾਨਾ ਦੀ ਯਾਰ ਹੀ ਹੈ, ਮਤਲਬ ਕਿ ਦੋਸਤੀ ਦੀ ਟਾਈਪ।
ਯਾਰ ਹੋਣ ਦੇ ਨਾਤੇ ਇੱਥੋਂ ਜਲੇਬੀਆਂ ਖਾਂਦੇ ਨੇ।
ਹਾਂਜੀ, ਨਹੀਂ ਵੈਸੇ ਵੀ ਰਗੀ ਇਹਨਾਂ ਨਾਲ ਇਹਨਾਂ ਦਾ ਵੈਸੇ ਹੀ ਇਹਨਾਂ ਦਾ ਸੁਭਾਅ ਵੀ ਬੜਾ ਵਧੀਆ ਹੈਗਾ ਕਿ ਹਰ ਇੱਕ ਨਾਲ ਪਿਆਰ ਨਾਲ ਬੋਲਣਾ, ਹਰ ਇੱਕ ਨੂੰ ਅੱਛੀ ਤਰ੍ਹਾਂ, ਹਰ ਇੱਕ ਦੀ ਸੁਣਵਾਈ ਕਰਨੀ।
ਹੂੰ ਯਾਨੀ ਕਿ ਉਹਨਾਂ ਦਾ ਪਿਆਰ ਮੁਹੱਬਤ ਜਲੇਬੀ 'ਚ ਵੀ ਆਉਂਦਾ ਹੈ।
ਆਹੀ ਆਹੀ ਦੁਕਾਨਦਾਰ ਦੀ ਸਭ ਤੋਂ ਵੱਡੀ ਖਾਸੀਅਤ। ਹਾਂਜੀ ਹਾਂ, ਹਰ ਚੀਜ਼ 'ਚ ਮਿਠਾਸ ਉਹਨਾਂ ਦੇ ਪਿਆਰ 'ਚ ਵੀ ਹੈ ਅਤੇ ਜਲੇਬੀ 'ਚ ਤਾਂ ਹੈ ਹੀ ਹੈ ਹੀ ਹੈ।
ਹੂੰ ਹੂੰ। ਹਾਂਜੀ ਭਾਜੀ, ਇੱਥੇ ਕੀ ਲੈ ਕੀ ਕੀ ਲੈਣ ਆਏ ਹੋ ਤੁਸੀਂ?
ਅਸੀਂ ਭਾਜੀ ਇੱਕ ਸਮੋਸੇ ਤੇ ਜਲੇਬੀਆਂ ਮੇਨ ਲੈਣ ਆਉਂਦੇ ਹਾਂ ਇੱਥੇ, ਸਪੈਸ਼ਲ ਆਉਂਦੇ ਹਾਂ ਅਸੀਂ ਉਰੇ।
ਹਾਂਜੀ, ਇਹਨਾਂ ਦੀ ਜਲੇਬੀ ਦੇ ਬਾਰੇ ਕੀ ਕਹਿਣਾ ਚਾਹੋ?
ਜਲੇਬੀ ਦੇ ਬਾਰੇ ਇਹ ਹੈ ਕਿ ਚੀਜ਼ ਹੈਗੀ ਏ ਕਲਾਸ, ਜਿੱਦਾਂ ਦਾ ਰੇਟ ਉੱਦਾਂ ਦੀ ਚੀਜ਼। ਚੀਜ਼ ਵੀ ਚੀਜ਼ ਵੀ ਸਿਰੇ ਦੀ ਹੈ, ਰੇਟ ਵੀ ਸਿਰੇ ਦਾ।
ਇਹਨਾਂ ਦੀ ਜਲੇਬੀ ਇਹਨਾਂ ਦੀ ਜਲੇਬੀ 'ਚ ਕੀ ਇਹੋ ਜਿਹੀ ਖਾਸੀਅਤ ਹੈ ਜਿਹੜੀ ਬਾਹਰ
ਇਹਨਾਂ ਜਲੇਬੀ 'ਚ ਪਤਲੀ, ਕ੍ਰਿਸਪੀ ਅਤੇ ਜਿਸ ਤਰ੍ਹਾਂ ਕਿ ਇਹ ਮੋਟੀ ਜਲੇਬੀ ਆਪਾਂ ਲੈਂਦੇ ਹਾਂ ਨਾ, ਮੋਟੀ ਜਲੇਬੀ ਦੇ ਵਿਚਕਾਰ ਮਿੱਠਾ ਚਾਸ਼ਨੀ ਜ਼ਿਆਦਾ ਭਰੀ ਜਾਂਦੀ ਹੈ। ਇਹਦੇ ਵਿੱਚ ਪਤਲੀ ਹੋਣ ਕਰਕੇ ਚਾਸ਼ਨੀ ਘੱਟ ਭਰਦੀ ਹੈ, ਟੇਸਟ ਵੱਧ ਆਉਂਦਾ। ਯਾਨੀ ਕਿ ਅਸਲੀ ਜੇ ਕੁਆਲਿਟੀ ਲੈਣੀ ਹੈ ਤਾਂ ਪੂਰ ਇਹੀ ਹੈ, ਕੁਆਲਿਟੀ ਵੀ ਸਿਰੇ ਦੀ ਹੈ, ਰੇਟ ਵੀ ਸਿਰੇ ਦਾ। ਜੇ ਇਹਦਾ ਬੰਦਾ ਕੁਆਲਿਟੀ ਦੇਖਦਾ, ਫਿਰ ਉਰੇ ਅੱਖਾਂ ਮੀਚ ਕੇ ਲੈ ਜਾਓ, ਇਹਦੇ ਨਾਲ ਦੀ ਚੀਜ਼ ਨਹੀਂ ਮਿਲਣੀ।
ਰੇਟ ਵਾਈਜ਼?
ਜੇ ਰੇਟ ਵਾਈਜ਼ ਹੈ, ਰੇਟ ਵੀ ਬੋਲਦਾ, ਚੀਜ਼ ਵੀ ਬੋਲਦੀ ਹੈ, ਦੋਨੇ ਹੀ ਗੱਲਾਂ। ਤੁਸੀਂ ਲੈਣੇ ਹੋ, ਖੁਸ਼ੀ ਰਾਮ ਦੀ ਲੈਣੀ ਹੈ ਜੀ, ਸੀਤਾਰਾਮ ਦੀ ਲੈਣੀ ਜੀ, ਦੇਸੀ ਘਿਓ ਦੀ ਜਲੇਬੀ ਖਾਣੀ ਹੈ, ਅਸਲੀ ਸਮਾਨ ਖਾਣਾ, ਫਿਰ ਆਇਓ। ਜੇ ਤੁਸੀਂ ਰੇਟ ਦੇਖਣਾ, ਫਿਰ ਨਾ ਆਇਓ। ਚੀਜ਼ ਖਾਣੀ ਹੈ ਤਾਂ ਆਇਓ। ਚੀਜ਼ 'ਚ ਕੋਈ ਡਾਊਟ ਨਹੀਂ, ਇਹਦੇ ਵਰਗੀ ਚੀਜ਼ ਜਲੇਬੀ ਅਲੱਗ ਹੀ ਆ, ਸਪੈਸ਼ਲ ਆਈਟਮ ਆ।
ਸਾਡੇ ਨਾਲ ਇਸ ਟਾਈਮ ਮੌਜੂਦ ਨੇ ਆਸ਼ੂ ਜੀ, ਉਹਨਾਂ ਦੇ ਕੋਲੋਂ ਪੁੱਛਦੇ ਆ ਕਿ ਉਹਨਾਂ ਦੀ ਜਲੇਬੀ ਦੀ ਡਿਮਾਂਡ ਜਿਹੜੀ ਲੁਧਿਆਣੇ 'ਚ ਬਹੁਤ ਜ਼ਿਆਦਾ ਹੈ, ਉਹ ਜਲੇਬੀ 'ਚ ਕੀ ਇਹੋ ਜਿਹਾ ਪਾਉਂਦੇ ਨੇ ਕਿ ਲੋਕੀ ਬੜੀ ਦੂਰੋਂ ਦੂਰੋਂ ਉਹਨਾਂ ਦੀ ਜਲੇਬੀ ਖਾਣ ਆਉਂਦੇ ਨੇ। ਸਤਿ ਸ਼੍ਰੀ ਅਕਾਲ ਬਾਊ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਬਾਊ ਜੀ, ਤੁਹਾਡੀ ਜਲੇਬੀ ਲੁਧਿਆਣੇ ਵਿੱਚ ਇੱਕ ਟੇਸਟ ਵਜੋਂ ਵੀ ਬੜੀ ਫੇਮਸ ਹੈਗੀ ਆ ਤੇ ਰੇਟ ਵਜੋਂ ਵੀ ਬੜੀ ਫੇਮਸ ਹੈਗੀ ਆ। ਕੀ ਕਹਿਣਾ ਚਾਹੋਗੇ ਤੁਸੀਂ ਆਪਣੀ ਇਸ ਜਲੇਬੀ ਦੇ ਟੇਸਟ ਦੇ ਬਾਰੇ?
जलेबी तो हमारी पहली बात तो ये शुद्ध घी में बनती है, ठीक है जी।
ਹੂੰ
और ये बनती है उड़द की दाल की, पीठी की बनती है।
ਜੀ।
हाँ, पहले हाफ फ्राई होती है, उसके बाद डबल फ्राई की जाती है।
ਜੀ।
हाँ, इसलिए ज़्यादा फेमस है और बहुत करारी होती है। अगर आप आज लेके जा रहे हैं उसको, आप चार दिन के बाद भी खाओगे तो वैसी की वैसी रहेगी, जैसे आप लेके जाओगे।
ਓਕੇ। ਓਕੇ।
हाँ।
ਮਾਰਕੀਟ ਦੇ ਵਿੱਚ ਅ, ਜਿਹੜੀ ਜਲੇਬੀ ਹੈਗੀ ਆ, ਇੱਕ ਤਾਂ ਇੱਕ ਥੋੜ੍ਹੀ ਜਿਹੀ ਮੋਟੀ ਵੀ ਹੁੰਦੀ ਆ, ਰੇਟ ਵੀ ਉਹਦਾ ਉਸ ਤਰ੍ਹਾਂ ਦਾ ਹੁੰਦਾ ਹੈਗਾ। ਤੁਹਾਡੀ ਜਲੇਬੀ ਦਾ ਰੇਟ ਵੀ ਅ, ਇੱਕ ਮਾਰਕੀਟ ਨਾਲੋਂ ਸਭ ਤੋਂ ਅਲੱਗ ਹੈ ਤੇ ਫਿਰ ਵੀ ਲੋਕੀ ਸਭ ਤੋਂ ਜ਼ਿਆਦਾ ਤੁਹਾਡੀ ਹੀ ਜਲੇਬੀ ਖਾਂਦੇ ਨੇ।
देखिए, हमारी जलेबी की जो क्वांटिटी है ना, जो अगर आप मार्केट से किलो ले रहे हैं ना, तो हमारी वो दो किलो के बराबर होती है, हमारी उतनी डबल होती है।
ਹੂੰ ਹੂੰ ਹੂੰ
हमारे एक किलो के कम से कम पचास पीस होते हैं, उनके किलो पे भी बारह से पंद्रह पीस होते हैं।
ਹੂੰ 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 ਹੂੰ।
ਆਮ ਤੌਰ ਤੇ ਜਿਹੜੀ ਜਲੇਬੀ ਹੈਗੀ ਹੈ, ਉਹ ਇੱਕ ਨਾਰਮਲ ਘਿਓ ਦੇ ਵਿੱਚ ਬਣਦੀ ਹੈ। ਤੁਹਾਡੀ ਜਲੇਬੀ ਕਿਸ ਕਿਸਮ ਦੇ ਘਿਓ ਦੇ ਵਿੱਚ, ਕਿਸ ਕਿਸਮ ਦੇ ਤੇਲ 'ਚ ਬਣਦੀ ਹੈ?
हमारा लोटस घी यूज़ होता है जी, देसी घी में बनती है।
ਹੂੰ ਜੀ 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 ਜੀ
हाँ, शुरू से ही आज तक हम देसी घी में यूज़ कर रहे हैं उसमें।
ਤੁਹਾਡੀ ਕਿੰਨਾ ਚਿਰ ਹੋ ਗਿਆ ਤੁਹਾਡੀ ਇਸ ਜਲੇਬੀ ਦੇ ਕਾਰੋਬਾਰ ਦੇ ਵਿੱਚ ਤੁਹਾਨੂੰ?
बारह साल हो गए जी, बारह साल हो गए।
ਬਾਰਾਂ ਸਾਲ ਹੋ ਗਏ। ਸੋ ਇਹਨਾਂ ਦਾ ਜੋ ਟੇਸਟ, ਤੁਹਾਡੀ ਜਲੇਬੀ ਦਾ ਟੇਸਟ ਹੈਗਾ, ਹਰ ਕੋਈ ਲੋਕੀ ਕਹਿੰਦੇ ਵੀ ਉੱਥੇ ਆਸ਼ੂ ਦੀ ਜਲੇਬੀ ਜਿਹੜੀ ਹੈਗੀ ਆ ਬਹੁਤ ਟੇਸਟੀ ਆ, ਉਹ ਖਾ ਕੇ ਜਾਈਏ। ਤੇ ਤੁਹਾਡੇ ਕਸਟਮਰ ਵੀ ਤੁਹਾਡੀ ਬਹੁਤ ਤਾਰੀਫ ਕਰਦੇ ਨੇ, ਤੇ ਤੁਸੀਂ ਆਪਣੇ ਕਸਟਮਰਾਂ ਬਾਰੇ ਕੀ ਕਹਿਣਾ ਚਾਹੋਗੇ?
कस्टमर हमारे जी बहुत अच्छे हैं, हमारी तारीफ़ करते हैं, बहुत दूर दूर तक आते हैं।
ਹੂੰ ਹੂੰ ਓਕੇ।
जलेबी तो हमारे कनाडा तक जाती है। हाँ, लोकल तो बिकती बिकती है, बाहर बहुत जाती है।
ਹੂੰ ਹੂੰ ਹੂੰ
बहुत सारी सरदार फैमिली है जो कनाडा लेके जाती हैं, हमसे हाफ फ्राई लेके जाती है, वहाँ जब चाहे डबल फ्राई करके खाते हैं उनको।
ਹੂੰ ਓਕੇ
हाँ, ख़राब नहीं होती। अब आज आप लेके जा रहे हैं, आठ दिन के बाद भी खाओगे वैसी ही रहेगी।
ਓਕੇ ਓਕੇ ਅ, ਜਿਸ ਤਰ੍ਹਾਂ ਕਿ ਆਸ਼ੂ ਜੀ ਨੇ ਕਿਹਾ ਕਿ ਇਹਨਾਂ ਦੀ ਜਲੇਬੀ ਦਾ ਇੱਕ ਜੋ ਘਿਓ ਜੀ ਵੀ ਹੈ, ਉਹ ਇੱਕ ਦੇਸੀ ਘਿਓ ਹੈ।
हाँ।
ਇਹਨਾਂ ਦੀ ਜਲੇਬੀ ਜਿਹੜੀ ਅੱਠ ਦਿਨ ਵੀ ਪਈ ਰਵੇ, ਉਹ ਜਲੇਬੀ ਖਰਾਬ ਨਹੀਂ ਹੁੰਦੀ। ਉਸ ਜਲੇਬੀ ਦਾ ਟੇਸਟ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਹੁੰਦਾ ਹੈ। ਅਗਰ ਤੁਸੀਂ ਵੀ ਜਲੇਬੀ ਦਾ ਟੇਸਟ ਕਰਨਾ ਚਾਹੁੰਦੇ ਹੋ, ਤੁਸੀਂ ਵੀ ਇਹਨਾਂ ਦੇ ਜਲੇਬੀ ਖਾਣਾ ਚਾਹੁੰਦੇ ਹੋ, ਤਾਂ ਤੁਹਾਨੂੰ ਲੁਧਿਆਣੇ ਇਹਨਾਂ ਦੀ ਦੁਕਾਨ ਤੇ ਆਉਣਾ ਪਵੇਗਾ। ਸੋ ਇਹਨਾਂ ਦੀ ਜਲੇਬੀ ਤੁਸੀਂ ਖਾ ਕੇ ਦੱਸ ਕੇ ਦਿਓ ਕਿ ਤੁਹਾਨੂੰ ਜਲੇਬੀ ਕਿਸ ਤਰ੍ਹਾਂ ਦੀ ਲੱਗੀ। ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।